ਹਾਂਜੀ, dreamhouse ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜੀ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਨਾ, ਉਹਦੇ ਵਿੱਚ ਨਾ ਆਪਾਂ ਤੁਹਾਡੇ ਲਈ ਇੱਕ ਅਜਿਹੀ ਪ੍ਰਾਪਰਟੀ ਲੈ ਕੇ ਆਏ ਹਾਂ, ਜਿਹੜੇ ਆ ਨਾ ਵੀਰ ਆਪਾਂ ਨੂੰ ਕਮੈਂਟ ਕਰ ਦਿੰਦੇ ਆ ਵੀ ਕੋਈ ਇਹੋ ਜਿਹੀ ਪ੍ਰਾਪਰਟੀ ਲੈ ਕੇ ਆਓ ਜਿਹਨੂੰ ਆਪਾਂ ਬਿਜ਼ਨਸ ਇਨਵੈਸਟਮੈਂਟ ਤੌਰ ਤੇ ਹਨਾ ਵਰਤ ਸਕੀਏ। ਉੱਦਾਂ ਦੀ ਇੱਕ ਪ੍ਰਾਪਰਟੀ ਲੈ ਕੇ ਆਏ ਮੇਨ ਜਗਰਾਉਂ ਸ਼ਹਿਰ ਦੇ ਵਿੱਚ ਆ, ਜਿਹੜਾ ਆਪਣਾ ਸਿੱਧਵਾਂ ਬੇਟ ਰੋਡ ਆ ਨਾ, ਉਹ ਤੇ ਪ੍ਰਾਪਰਟੀ ਬਣੀ ਵੀ ਆ। ਨਾਲ ਦੁਕਾਨਾਂ ਵੀ ਮਿਲ ਜਾਣੀਆਂ ਤੁਹਾਨੂੰ ਤੇ ਉੱਪਰ ਆਪਣੀ ਰਿਹਾਇਸ਼ ਵੀ ਮਿਲ ਜਾਣੀ ਆ, ਮਤਲਬ ਕਹਿ ਦਈਏ ਨਾ ਉੱਪਰ ਆਪਣਾ ਮਕਾਨ ਵੀ ਮਿਲ ਜਾਣਾ। ਤੇ ਕੈਮਰਾਮੈਨ ਨੂੰ ਮੈਂ ਮਾੜਾ ਕਹਿਣਾ ਚਾਹੂੰਗਾ ਵੀ ਉੱਪਰ ਨੂੰ ਚੈੱਕ ਕਰਕੇ ਦਿਖਾ ਦਿਓ। ਉੱਪਰ ਤੁਹਾਨੂੰ ਮਿਲ ਜਾਣੀ ਆਪਣੀ ਰਿਹਾਇਸ਼ ਤੇ ਉੱਪਰ ਬਹੁਤ ਸੋਹਣਾ ਮਕਾਨ ਬਣਿਆ ਹੋਇਆ ਵਾ ਤੇ ਥੱਲੇ ਤੁਹਾਨੂੰ ਮਿਲ ਜਾਣੀ ਹੈ ਦੁਕਾਨਾਂ ਵਗੈਰਾ ਤੇ ਜਗ੍ਹਾ ਪੂਰੀ ਖੁੱਲੀ ਡੁੱਲੀ ਆ। 28 ਵਿਸਵੇ ਦੇ ਕਰੀਬ ਜਗ੍ਹਾ ਵਾ। ਬਾਕੀ ਰਜਿਸਟਰੀ ਵਾਲੀ ਜਗ੍ਹਾ ਮੇਨ ਰੋਡ ਤੇ ਪੈ ਜਾਂਦੀ ਹੈ ਬਿਲਕੁਲ, ਤਾਂ ਜਗ੍ਹਾ ਦੀ ਵੈਲਿਊ ਕਾਫੀ ਹੋਊਗੀ। ਤੇ ਇਸ ਕਰਕੇ ਹਨਾ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਸਾਰੀਆਂ ਹਨਾ ਦੁਕਾਨਾਂ ਤੇ ਸਾਰਾ ਮਕਾਨ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਕਿ ਇੱਧਰ ਮਾੜਾ ਰੋਡ ਨਹੀਂ ਚੈੱਕ ਕਰਾ ਦਿਓ। ਬਿਲਕੁਲ ਜਿਹੜਾ ਆਪਣਾ ਮੇਨ ਜੀਟੀ ਰੋਡ ਆ ਨਾ, ਸਿੱਧਵਾਂ ਬੇਟ ਰੋਡ ਜਾਂ ਆਪਾਂ ਕਹੀਏ ਜਲੰਧਰ ਰੋਡ, ਉਹ ਤੇ ਪ੍ਰਾਪਰਟੀ ਬਣੀ ਵੀ ਆ ਤੇ ਬਿਲਕੁਲ ਆਪਣੇ ਜਿਹੜਾ ਜਗਰਾਉਂ ਦਾ ਟਰੱਕ ਯੂਨੀਅਨ ਆ, ਉਹਦੇ ਕੋਲ ਪੈ ਜਾਂਦੀ ਹੈ। ਠੀਕ ਹੈ, ਤੇ ਤੁਹਾਨੂੰ ਤਿੰਨ ਦੁਕਾਨਾਂ ਮਿਲ ਜਾਣੀਆਂ ਰੋਹ ਦੇ ਵਿੱਚ। ਠੀਕ, ਇਧਰੋਂ ਆਪਣੀ ਮੇਨ ਐਂਟਰੀ ਆ। ਤੇ ਬਾਕੀ ਹਨਾ ਮਤਲਬ ਆਪਾਂ ਤਾਂ ਕਿਹਾ ਵੀ ਇਨਵੈਸਟਮੈਂਟ ਦੇ ਤੌਰ ਤੇ ਵਰਤ ਸਕਦੇ ਹੋ, ਕਿਉਂਕਿ ਟਰੱਕ ਯੂਨੀਅਨ ਬਿਲਕੁਲ ਕੋਲ ਆ, ਤਿੰਨ ਦੁਕਾਨਾਂ ਮਿਲ ਜਾਣੀਆਂ। ਜੇਕਰ ਤੁਸੀਂ ਨਾ ਇੱਥੇ ਆਪਣਾ ਕੋਈ ਗਰਾਜ ਵਗੈਰਾ ਬਣਾ ਲੈਂਦੇ ਹੋ, ਜਿਵੇਂ ਹੁੰਦਾ ਹੈ ਨਾ ਰਿਪੇਅਰ ਵਾਲਾ ਸਿਸਟਮ, ਜਿਵੇਂ ਆ ਦਿਖਾ ਵੀ ਦਿਓ ਹਨਾ, ਟਰੱਕ ਵਗੈਰਾ ਖੜੇ ਆ, ਤੁਸੀਂ ਇਦਾਂ ਦੀ ਵੀ ਹਨਾ ਕੋਈ ਵਰਕਸ਼ਾਪ ਬਣਾ ਲੈਂਦੇ ਹੋ, ਤੁਹਾਡਾ ਵਧੀਆ ਬਿਜ਼ਨਸ ਚੱਲ ਪੈਣਾ ਵਾ। ਤੇ ਬਿਲਕੁਲ ਮੇਨ ਰੋਡ ਦੇ ਉੱਪਰ ਜਗ੍ਹਾ ਵਾ ਤੇ ਕੱਲ੍ਹ ਨੂੰ ਜੇ ਤੁਸੀਂ ਨਾ ਰੀਸੇਲ ਵੀ ਕਰਨੀ ਆ, ਤੁਹਾਨੂੰ ਕਾਫੀ ਪ੍ਰੋਫਿਟੇਬਲ ਮਤਲਬ ਕਿ ਆਪਾਂ ਕਹਿ ਦਈਏ ਨਾ ਵੈਲਿਊ ਮਿਲ ਜਾਣੀ ਆ ਇੱਥੇ। ਤੇ ਐਂਟਰ ਕਰਦੇ ਸਾਰ ਕੁਛ ਆਪਣਾ ਪਹਿਲੇ ਤੇ ਇਦਾਂ ਦਾ ਪਾਰਕਿੰਗ ਸਪੇਸ ਏਰੀਆ ਆ ਜਾਂਦਾ, ਜਾਂ ਆਪਾਂ ਕਹਿ ਦਈਏ ਕੁਛ ਇਸ ਤਰ੍ਹਾਂ ਦੀ ਆਪਣੀ ਐਂਟਰੀ ਆ। ਉੱਪਰ ਵੀ ਦਿਖਾ ਸਾਰੇ ਹੀ ਆਪਣਾ ਜਿੰਨੀ ਵੀ ਪ੍ਰਾਪਰਟੀ ਬਣੀ ਹੋਈ ਹੈ ਲੈਂਟਰ ਤੇ, ਮਾਲਕ ਬਾਹਰ ਨੇ ਤੇ ਤਾਂ ਕਰਕੇ ਉਹਨਾਂ ਨੇ ਸੇਲ ਕਰਨੀ ਹੈ, ਕਿਉਂਕਿ ਹਨਾ ਇੱਥੇ ਕੇਅਰ ਟੇਕ ਨਹੀਂ ਹੁੰਦੀ ਹੁਣ ਉਹਨਾਂ ਤੋਂ। ਤੇ ਬਾਕੀ ਉਹ ਲਾਸਟ ਤੱਕ ਦਿਖਾ ਦਿਓ, ਸਾਰਾ ਓਪਨ ਏਰੀਆ ਵਾ ਟੋਟਲ, ਉਹ ਲਾਸਟ ਤੱਕ 28 ਵਿਸਵੇ ਜਗ੍ਹਾ ਵਾ। ਤੇ ਜੇ ਆਪਾਂ ਹਨਾ ਉਦਾਂ ਗੱਲ ਕਰ ਲਈਏ ਤਾਂ 2.5 ਕਨਾਲਾਂ ਦੇ ਕਰੀਬ ਹੋ ਜਾਂਦੀ ਹੈ, ਠੀਕ ਆ। ਤੇ ਬਾਕੀ ਇਧਰੋਂ ਹੁਣ ਤੁਹਾਨੂੰ ਦੁਕਾਨਾਂ ਦਿਖਾ ਦਿੰਦੇ ਆ ਮਾੜੀਆਂ ਅੰਦਰੋਂ ਵੀ ਅੰਦਰ ਪ੍ਰੋਪਰ ਲਾਈਟ ਵਗੈਰਾ ਆਵੇ। ਤੇ ਅੰਦਰੋਂ ਤੁਹਾਨੂੰ ਹਨਾ ਏਰੀਆ ਚੈੱਕ ਕਰਾਉਂਦੇ ਆ ਵੀ ਆਪਣੇ ਜਿਹੜੇ ਦੁਕਾਨਾਂ ਦਾ ਏਰੀਆ ਵਾ ਉਹ ਕਿੰਨਾ ਹੈਗਾ। ਤੇ ਆਹ ਦੇਖ ਲਓ ਨਾ, ਮਤਲਬ ਕਿ ਫਰੰਟ ਤੇ ਆਪਣਾ ਜੀਟੀ ਰੋਡ ਆ ਜਾਂਦਾ ਤੇ ਆਹ ਤਿੰਨ ਦੁਕਾਨਾਂ ਮਿਲ ਜਾਂਦੀਆਂ ਤੁਹਾਨੂੰ, ਜਿਨ੍ਹਾਂ ਦੇ ਅਲੱਗ-ਅਲੱਗ ਸ਼ਟਰ ਲੱਗੇ ਆ। ਤੁਸੀਂ ਇੱਕ ਇੱਕ ਕੰਧ ਕਢਵਾ ਤਿੰਨਾਂ ਨੂੰ ਅਲੱਗ-ਅਲੱਗ ਰੈਂਟ ਤੇ ਚਾੜਨਾ ਤੁਸੀਂ ਉੱਦਾਂ ਵੀ ਕਰ ਸਕਦੇ ਹੋ, ਜਾਂ ਤਿੰਨੇ ਦੁਕਾਨਾਂ ਅਲੱਗ-ਅਲੱਗ ਸੇਲ ਕਰਨੀਆਂ ਉਵੇਂ ਵੀ ਕਰ ਸਕਦੇ ਹੋ। ਪਰ ਪ੍ਰਾਪਰਟੀ ਤੁਹਾਨੂੰ ਹਨਾ ਇਕੱਠੀ ਮਿਲਣੀ ਆ, ਵੀ ਇਦਾਂ ਨਹੀਂ ਜਿਵੇਂ ਹੁਣ ਤੁਸੀਂ ਕਹੋ ਵੀ ਸਾਨੂੰ ਇਕੱਲੀ ਦੁਕਾਨ ਵੇਚ ਦਿਓ, ਸਾਰੀ ਪ੍ਰਾਪਰਟੀ ਉਹਨਾਂ ਨੇ ਇਕੱਠੀ ਸੇਲ ਕਰਨੀ ਆ 28 ਵਿਸਵੇ ਦੇ 28 ਵਿਸਵੇ। ਉੱਪਰ ਰਿਹਾਇਸ਼ ਵੀ ਬਣੀ ਵੀ ਆ। ਜਿਨ੍ਹਾਂ ਨੇ ਇਨਵੈਸਟਮੈਂਟ ਦੇ ਤੌਰ ਤੇ ਹਨਾ ਇਨਵੈਸਟ ਕਰਨਾ ਹੁੰਦਾ ਕਿਸੇ ਪ੍ਰਾਪਰਟੀ ਦੇ ਵਿੱਚ, ਉਹਨਾਂ ਲਈ ਇਹ ਬੈਸਟ ਡੀਲ ਹੈ ਜੀ। ਤੇ ਬਾਕੀ ਇੱਧਰਲੀ ਸਾਈਡ ਤੇ ਤੁਹਾਨੂੰ ਵਾਸ਼ਰੂਮ ਵਗੈਰਾ ਮਿਲ ਜਾਂਦੇ ਆ ਤੇ ਇੱਕ ਰੂਮ ਤੁਹਾਨੂੰ ਇੱਧਰ ਮਿਲ ਜਾਂਦਾ ਵਾ, ਇਹ ਵੀ ਚੈੱਕ ਕਰਾ ਦਿਓ, ਮਾੜਾ ਚੈੱਕ ਕਰਾ ਦਿਓ, ਮਤਲਬ ਵਧੀਆ ਬਣਿਆ ਹੋਇਆ, ਇਹ ਵੀ ਲੈਂਟਰ ਤੇ ਆ ਸਾਰਾ। ਤੇ ਬਾਕੀ ਅੱਜ ਹਨਾ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰਲੇ ਫਲੋਰ ਤੇ, ਠੀਕ ਹੈ। ਉੱਪਰ ਜਾਣ ਲਈ ਦੇਖ ਲਓ ਹਨਾ ਆਪਣੀਆਂ ਸਟੇਅਰਸ ਵਗੈਰਾ ਇਦਾਂ ਦੀਆਂ ਜਾ ਰਹੀਆਂ ਨੇ। ਸਾਈਡ ਤੇ ਆਪਣੀ ਵੁਡਨ ਵਾਲੀ ਰੇਲਿੰਗ ਹੋਈ ਵੀ ਹੈ, ਜਿਹੜੀ ਆਪਣੀ ਹਨਾ ਮੇਨ ਮਤਲਬ ਕੀ ਕਹਿ ਦਈਏ ਨਾ ਰਾਇਲ ਲੁੱਕ ਦਿੰਦੀ ਆ। ਬਾਕੀ ਥੋੜੀ ਡਸਟ ਵਗੈਰਾ ਹੋਈ ਪਈ ਆ ਘਰ ਦੇ ਵਿੱਚ, ਕਿਉਂਕਿ ਇੱਥੇ ਕੋਈ ਰਹਿੰਦਾ ਨਹੀਂ ਹੈ ਨਾ। ਜਿਨ੍ਹਾਂ ਦੀ ਇਹ ਪ੍ਰਾਪਰਟੀ ਆ, ਉਹ ਹੈਗੀ ਆ ਬਾਹਰ, NRI family ਆ, ਕੈਨੇਡਾ ਦੇ ਵਿੱਚ ਨੇ ਉਹ, ਤੇ ਤਾਂ ਕਰਕੇ ਉਹ ਸੇਲ ਕਰ ਰਹੇ ਆ। ਕਹਿੰਦੇ ਵੀ ਜਗ੍ਹਾ ਹਨਾ ਕਾਫੀ ਆ ਤੇ ਕੇਅਰ ਟੇਕ ਇਹਦੀ ਹੁੰਦੀ ਨੀ ਗੀ। ਤੇ ਬਾਕੀ ਦੇਖ ਲਓ ਨਾ, ਟੋਟਲੀ ਮਤਲਬ ਆਪਾਂ ਕਹਿ ਦਈਏ ਨਾ ਸਾਰੇ 'ਚ ਪੱਥਰ ਲੱਗਿਆ ਹੋਇਆ ਤੇ ਮਤਲਬ ਬਹੁਤ ਘੈਂਟ ਰੈਡੀ ਹੋਈ ਵੀ ਆ। ਥੱਲੇ ਹਨਾ ਮਤਲਬ ਬਿਜ਼ਨਸ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਆ ਤੇ ਉੱਪਰ ਤੁਹਾਡੀ ਰਿਹਾਇਸ਼ ਵੀ ਹੋ ਜਾਣੀ ਆ। ਬਾਕੀ ਆ ਦੇਖ ਲਓ ਨਾ, ਰੇਲਿੰਗ ਵਗੈਰਾ ਸਾਰਾ ਵੁਡਨ ਦਾ ਕੰਮ ਹੋਇਆ ਵਾ। ਤੇ ਇੱਧਰ ਵੀ ਚੈੱਕ ਕਰਾ ਦਿਓ, ਠੀਕ ਹੈ। ਇੱਥੋਂ ਆਪਣੀ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੋ ਜਾਂਦੀ ਆ। ਡਬਲ ਡੋਰ ਲੱਗੇ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਪਹਿਲਾਂ ਜਾਲੀ ਵਾਲੇ, then ਆਪਣੇ ਆ ਵੁਡਨ ਵਾਲੇ। ਤੇ ਇਸ ਤੋਂ ਬਾਅਦ ਜਦੋਂ ਆਪਾਂ ਇੱਧਰਲੀ ਸਾਈਡ ਤੇ ਆ ਜਾਂਦੇ, ਪਹਿਲੇ ਤੇ ਤੁਹਾਨੂੰ ਵਾਸ਼ਰੂਮ ਮਿਲ ਜਾਂਦਾ ਵਾ, ਜਿਹੜਾ ਇੱਧਰੋਂ ਆਪਣੀ ਲੌਬੀ ਨਾਲ ਵੀ ਅਟੈਚ ਆ, ਤੇ ਉੱਧਰੋਂ ਹਨਾ ਜੇ ਆਪਾਂ ਗੱਲ ਕਰ ਲਈਏ ਆਪਣੇ ਗੈਸਟ ਰੂਮ ਨਾਲ ਵੀ ਅਟੈਚ ਆ। ਉਹ ਰੂਮ ਨੂੰ ਹਨਾ ਕਿ ਤੁਸੀਂ ਗੈਸਟ ਰੂਮ ਬਣਾ ਸਕਦੇ ਹੋ। ਤੇ ਜੀ ਆ ਜਾਂਦਾ ਜੀ ਆਪਣਾ open living area, living area ਕਹਿ ਦਈਏ, ਡਰਾਇੰਗ ਰੂਮ ਕਹਿ ਦਈਏ, ਜਿਵੇਂ ਵੀ ਤੁਸੀਂ ਯੂਜ਼ ਕਰਨਾ ਉਵੇਂ ਕਰ ਸਕਦੇ ਹੋ। ਕਾਫੀ ਖੁੱਲ੍ਹੀ ਡੁੱਲੀ ਸਪੇਸ ਆ, ਜਿੰਦੇ ਮਰਜ਼ੀ ਹਨਾ ਮਤਲਬ ਸੋਫਾ ਵਗੈਰਾ ਲਾ ਕੇ ਤੇ ਵਾਲ ਤੇ ਹਨਾ ਟੀਵੀ ਹੈਂਗ ਕਰਕੇ ਤੁਸੀਂ ਜਿਵੇਂ ਮਰਜ਼ੀ ਹਨਾ ਇਹਨੂੰ ਆਪਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹੋ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਇੱਕ ਰੂਮ, ਠੀਕ ਆ। ਇਹਨੂੰ ਤੁਸੀਂ ਗੈਸਟ ਰੂਮ ਵੀ ਬਣਾ ਸਕਦੇ ਹੋ, ਕਿਉਂਕਿ ਇਹ ਨਾਲ ਵਾਸ਼ਰੂਮ ਵੀ ਅਟੈਚ ਆ, ਤੇ ਤੁਸੀਂ ਬੈੱਡਰੂਮ ਵੀ ਬਣਾ ਸਕਦੇ ਹੋ। ਉਹ ਤੁਹਾਡੀ ਵਿਸ਼ ਆ। ਇਹ ਲੌਕ ਲੱਗਿਆ ਹੋਇਆ, ਠੀਕ ਆ। ਉੱਧਰੋਂ ਤੁਹਾਨੂੰ ਦਿਖਾਇਆ ਸੀਗਾ, ਇਹਦੀ ਐਂਟਰੀ ਉੱਧਰੋਂ ਵੀ ਹੈਗੀ ਆ। ਤੇ ਦੇਖ ਲਓ ਨਾ, ਪੂਰੀ ਖੁੱਲੀ ਸਪੇਸ ਆ। ਤੇ ਬਾਕੀ ਇੱਕ ਰੂਮ ਤੁਹਾਨੂੰ ਇੱਧਰਲੀ ਸਾਈਡ ਮਿਲ ਜਾਂਦਾ ਵਾ, ਇਹ ਵੀ ਚੈੱਕ ਕਰਾ ਦਿਓ ਅੰਦਰੋਂ ਆ ਕੇ ਮਾੜਾ ਜਿਹਾ। ਇਹਦਾ ਪੂਰਾ ਖੁੱਲ੍ਹਾ ਡੁੱਲਾ ਸਾਈਜ਼, ਪੱਥਰ ਵਗੈਰਾ ਇਹ 'ਤੇ ਵੀ ਲੱਗਿਆ ਹੋਇਆ ਵਾ। ਬਸ ਘਰ ਹਨਾ ਕਾਫੀ ਟਾਈਮ ਤੋਂ ਬੰਦ ਪਿਆ ਵਾ, ਉਹਦੇ ਕਰਕੇ ਮਤਲਬ ਕਿ ਸਫਾਈ ਵਗੈਰਾ ਨਹੀਂ ਹੋਈ ਵੀ। ਇਹ ਸਫਾਈ ਵਗੈਰਾ ਕਰਵਾਉਣ ਵਾਲੀ ਆ, ਉੱਦਾਂ ਨਹੀਂ ਤਾਂ ਮਤਲਬ ਕਿ ਪੂਰੀ A1 condition ਦੇ ਵਿੱਚ ਪਿਆ ਵਾ। ਤੇ ਇਦੋਂ ਨੈਕਸਟ ਆਪਣਾ ਇੱਕ ਹੋਰ ਰੂਮ ਆ ਜਾਂਦਾ। ਇਹ ਰੂਮ ਦਾ ਵੀ ਸਾਈਜ਼ ਚੈੱਕ ਕਰ ਲਓ, ਪੂਰੇ ਖੁੱਲ੍ਹੇ ਡੁੱਲੇ ਸਾਈਜ਼ ਦਾ ਬੈੱਡਰੂਮ ਆ ਜੀ। ਤੇ ਇਹਦੇ ਨਾਲ ਹਨਾ ਤੁਹਾਨੂੰ ਇੱਧਰਲੀ ਸਾਈਡ ਤੇ ਅਟੈਚ ਵਾਸ਼ਰੂਮ ਮਿਲ ਜਾਂਦਾ ਤੇ ਨਾਲ ਆਪਾਂ ਕਹਿ ਦਈਏ ਨਾ ਫਿਟਡ ਹੀ ਹਨਾ ਬਣਿਆ ਬਣਾਇਆ ਬਾਥਟਬ ਵੀ ਮਿਲ ਜਾਂਦਾ। ਬੜਾ ਚੈੱਕ ਕਰੋ ਸਾਰਾ ਕੁਝ ਹੈ ਨਾ। ਸਾਈਡ ਤੇ ਵੀ ਦੇਖ ਲਓ ਨਾ, ਟਾਇਲ ਵਗੈਰਾ ਦਾ ਪ੍ਰੋਪਰ ਕੰਮ ਹੋਇਆ ਹੋਇਆ, A to Z ਕੰਮ ਤੁਹਾਨੂੰ ਮਿਲ ਜਾਣਾ ਵਾ। ਤੇ ਮਤਲਬ ਹਨਾ ਆਪਾਂ ਕਹਿ ਦਈਏ ਨਾ ਕਿ ਕਾਫੀ ਪ੍ਰੋਫਿਟ ਵਾਲੀ ਡੀਲ ਆ ਜੇ ਤੁਸੀਂ ਨਾ ਇਹ ਡੀਲ ਨੂੰ ਕਰੈਕ ਕਰਦੇ ਹੋ। ਤੇ ਇੱਧਰਲੀ ਸਾਈਡ ਤੁਹਾਡਾ ਓਪਨ ਕਿਚਨ ਆ ਜਾਂਦਾ, ਦੇਖ ਲਓ ਨਾ, ਪੂਰਾ ਓਪਨ ਕਿਚਨ ਹੈ। ਇੱਧਰਲੀ ਸਾਈਡ ਤੇ ਤੁਹਾਡਾ ਡਾਈਨਿੰਗ ਟੇਬਲ ਵਗੈਰਾ ਲਾ ਕੇ ਡਾਈਨਿੰਗ ਏਰੀਆ ਬਣ ਸਕਦਾ ਵਾ। ਤੇ ਆਹ ਦੇਖ ਲਓ ਨਾ, ਸੈਲਫਾਂ ਵਗੈਰਾ ਪ੍ਰੋਪਰ ਪਈਆਂ ਵੀਆਂ ਨੇ। ਸਿੰਕ ਉੱਦਾਂ ਹਨਾ ਮਤਲਬ ਕਿ ਅਟੈਚਮੈਂਟਸ ਲੱਗੀਆਂ ਹੋਈਆਂ ਨੇ, ਉੱਦਾਂ ਇਹਨਾਂ ਨੇ ਟੈਪਸ ਵਗੈਰਾ ਲਗਾਈਆਂ ਹੋਈਆਂ ਆ। ਤੁਹਾਡਾ ਵਾਸ਼ ਬੇਸਿਨ ਏਰੀਆ ਆ ਜਾਂਦਾ ਵਾ, ਨੀਚੇ ਵੀ ਕੱਪ ਬੋਰਡ ਵਗੈਰਾ ਪ੍ਰੋਪਰ ਬਣੇ ਪਏ ਆ। ਬਸ ਉਹੀ ਗੱਲ ਆ ਵੀ ਹਨਾ ਰਹਿ ਨਹੀਂ ਰਹੇ, ਤਾਂ ਕਰਕੇ ਥੋੜੀ ਸਾਫ ਸਫਾਈ ਦਾ ਮਤਲਬ ਕਰਵਾਉਣ ਵਾਲਾ ਵਾ, ਉੱਦਾਂ ਸਾਰਾ ਕੁਝ ਓਕੇ ਆ। ਤੇ ਇਧਰੋਂ ਆਜੋ, ਤੁਹਾਨੂੰ ਹੁਣ ਲੈ ਚੱਲਦੇ ਹਾਂ ਆਪਣੇ ਬਾਲਕਨੀ ਏਰੀਆ ਵੱਲ ਤੇ ਫਰੰਟ ਤੋਂ ਵਿਊ ਚੈੱਕ ਕਰਾ ਦਿੰਦੇ ਹਾਂ ਵੀ ਕਿੱਦਾਂ ਦਾ ਵਾ। ਠੀਕ ਆ, ਦੇਖ ਲਓ, ਮਤਲਬ ਕਿ ਸਾਹਮਣੇ ਜਦੋਂ ਹਨਾ ਤੁਸੀਂ ਬਾਲਕਨੀ ਚੋਂ ਨਿਕਲੋਗੇ, ਸਾਹਮਣੇ ਤੁਹਾਨੂੰ ਹਨਾ ਮੇਨ ਰੋਡ ਮਿਲ ਜਾਣਾ ਵਾ। ਦੇਖ ਲਓ ਨਾ, ਪੂਰੀ ਆਵਾਜਾਈ ਹੈ ਇੱਥੇ। ਤੇ ਜਿਹੜਾ ਆਪਾਂ ਕਹਿ ਦਈਏ ਨਾ ਮਤਲਬ ਜਿਹੜੇ ਬੰਦੇ ਜਗਰਾਉਂ ਦੇ ਨਹੀਂ ਗੇ, ਉਹਨਾਂ ਨੂੰ ਨਹੀਂ ਪਤਾ ਲੱਗਣਾ ਵੀ ਸਿੱਧਵਾਂ ਬੇਟ ਰੋਡ, ਜੇ ਆਪਾਂ ਲਾ ਲਈਏ ਵੀ ਜਲੰਧਰ ਰੋਡ ਤੇ ਕਹਿ ਦਈਏ ਹਨਾ, ਜਲੰਧਰ ਰੋਡ ਤੇ ਪੈ ਜਾਂਦੀ ਇਹ। ਤੇ ਬਾਕੀ ਦੇਖ ਲਓ, ਉਹ ਤੱਕ ਆਪਣੀ ਬਾਲਕਨੀ ਏਰੀਆ ਆ ਜਾਂਦਾ ਉਹ ਲਾਸਟ ਤੱਕ। ਤੇ ਆਜੋ ਹੁਣ ਬਾਕੀ ਤੁਹਾਨੂੰ ਮੇਨ ਰੂਟ ਤੇ ਲੈ ਕੇ ਚੱਲਦੇ ਆ ਤੇ ਬਾਕੀ ਦੀ ਗੱਲਬਾਤ ਆਪਾਂ ਉੱਥੇ ਹੀ ਕਰਦੇ ਹਾਂ।
ਵਗੈਰਾ ਚੈੱਕ ਕਰਾਤਾ ਵੀ ਘਰ ਕਿੱਦਾਂ ਦਾ ਬਣਿਆ ਹੋਇਆ, ਆਪਾਂ ਨੂੰ ਰਿਹਾਇਸ਼ ਕਿੱਦਾਂ ਦੀ ਮਿਲ ਜਾਣੀ ਹੈ। ਤੇ ਆਜੋ ਹੁਣ ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ ਮੇਨ ਰੋਡ ਤੇ, ਤੇ ਉੱਪਰੋਂ ਵਿਊ ਵਗੈਰਾ ਚੈੱਕ ਕਰਾਉਂਦੇ ਹਾਂ। ਇੱਧਰ ਚੈੱਕ ਕਰਾ ਦਿਓ, ਪੂਰੀ ਖੁੱਲੀ ਸਪੇਸ ਮਿਲ ਜਾਣੀ ਆ ਤੁਹਾਨੂੰ। ਦੇਖ ਲਓ ਹਨਾ, ਮਤਲਬ ਕਿ ਕਿੰਨਾ ਮਤਲਬ ਆਪਣਾ ਕਵਰਡ ਏਰੀਆ ਕਹਿ ਦਈਏ ਨਾ, ਕਾਫੀ ਜ਼ਿਆਦਾ ਹੋ ਜਾਂਦਾ ਵਾ। ਤੇ ਉੱਪਰ ਹਨਾ ਤੁਹਾਨੂੰ ਵਾਟਰ ਟੈਂਕ ਮਿਲ ਜੂਗਾ ਬਣਿਆ ਬਣਾਇਆ, ਜਿਹੜਾ ਆਪਣਾ ਘਰਾਂ ਦੇ ਵਿੱਚ ਹੁੰਦਾ ਵਾ। ਤੇ ਬਿਲਕੁਲ ਮੇਨ ਜੀਟੀ ਰੋਡ ਤੇ ਹਨਾ ਇਹ ਪ੍ਰਾਪਰਟੀ ਆ, ਤਾਂ ਕਰਕੇ ਇਹਦੀ ਵੈਲਿਊ ਵੀ ਕਾਫੀ ਆ। ਕਿ ਹਨਾ ਇੱਕ ਹੋਰ ਚੀਜ਼ ਦੱਸ ਦਈਏ ਕਿ ਹਨਾ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਨੇੜੇ ਮਿਲ ਜਾਣਗੀਆਂ। ਸਾਹਮਣੇ ਤੁਹਾਨੂੰ ਮਾਰਕੀਟ ਮਿਲ ਜਾਣੀ ਆ ਤੇ ਉਹ ਸਾਹਮਣੇ ਦਿਖਾ ਦਿਓ ਨਾ, ਤੁਹਾਨੂੰ ਪੈਟਰੋਲ ਪੰਪ ਵੀ ਬਿਲਕੁਲ ਨੀਅਰ ਹੀ ਮਿਲ ਜਾਣਾ ਵਾ। ਉਹ ਸਾਹਮਣੇ ਦੇਖ ਰਹੇ ਹੋਵੋਗੇ ਤੁਸੀਂ ਵੀਡੀਓ ਦੇ ਵਿੱਚ। ਤੇ ਜਿੰਨੇ ਗਰਾਜਸ ਵਗੈਰਾ ਹਨਾ, ਆਪਣੇ ਵਰਕਸ਼ਾਪਾਂ ਹੁੰਦੀਆਂ ਵਾ ਜਾਂ ਹੋਰ ਜਿੰਨੀਆਂ ਵੀ ਸ਼ਾਪਸ ਵਗੈਰਾ ਵਾ, ਸਾਰੀਆਂ ਤੁਹਾਨੂੰ ਇੱਧਰ ਮਿਲ ਜਾਣੀਆਂ ਵਾ। A to Z facilities ਆਪਾਂ ਕਹਿ ਦਈਏ ਨਾ ਮਿਲ ਜਾਣੀਆਂ ਵਾ। ਬੈਕ ਸਾਈਡ ਤੇ ਰੈਜ਼ੀਡੈਂਸ਼ੀਅਲ ਏਰੀਆ ਆ ਜਾਂਦਾ, ਉੱਧਰ ਦੇਖ ਲਓ ਨਾ ਕੋਠੀਆਂ ਵਗੈਰਾ ਨੇ, ਉਹ ਵੀ ਚੈੱਕ ਕਰਾ ਦਿਓ। ਤੇ ਫਰੰਟ ਤੇ ਆਪਣੇ ਇੱਧਰ ਆ ਜਾਂਦਾ ਜੀ ਆਪਣੇ ਹਨਾ, ਮਤਲਬ ਕਿ ਆ ਕਹਿ ਦਈਏ ਨਾ ਜਿੰਨੀਆਂ ਵਰਕਸ਼ਾਪਾਂ ਵਗੈਰਾ ਨੇ ਉਹ ਨੇ। ਤਾਂ ਇਹ ਤਾਂ ਤੁਹਾਨੂੰ ਕੰਬੋ ਹੀ ਮਿਲ ਜਾਣਾ ਜਿਹੜੀ ਅੱਜ ਤੁਹਾਡੇ ਲਈ ਪ੍ਰਾਪਰਟੀ ਲੈ ਕੇ ਆਏ ਆ। ਮਤਲਬ ਕਿ ਬਿਜ਼ਨਸ ਟਾਈਪ ਵੀ ਵਰਤ ਸਕਦੇ ਹੋ, ਠੀਕ ਹੈ ਜੀ, ਤੇ ਤੁਹਾਡਾ ਮਕਾਨ ਵੀ ਉੱਪਰ ਹੀ ਮਿਲ ਜਾਣਾ। ਤਾਂ ਦੋਨੇ ਚੀਜ਼ਾਂ ਤੁਹਾਨੂੰ ਇੱਕ 'ਚ ਹੀ ਮਿਲ ਜਾਣੀਆਂ। ਤੇ ਬਾਕੀ ਜੇ ਹਨਾ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਇਹ 2.5 ਕਰੋੜ ਰੁਪਏ ਮਾਲਕਾਂ ਨੇ ਡਿਮਾਂਡ ਕੀਤੀ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊ। ਮਾਲਕ ਆਪ ਬਾਹਰ ਨੇ ਤੇ ਉਹਨਾਂ ਨੇ ਜਲਦੀ ਸੇਲ ਕਰ ਦੇਣੀ ਆ, ਮਤਲਬ ਕਿ ਤੁਹਾਡਾ ਹਨਾ ਮਾਣ ਤਾਣ ਵੀ ਆਪਾਂ ਵਧੀਆ ਕਰਵਾ ਦਾਂਗੇ। ਤਾਂ ਜਿਨ੍ਹਾਂ ਨੇ ਵੀ ਹਨਾ, ਜਿਹੜੇ ਵੀਰ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਆ ਜਾਂ ਈਵਨ ਕਾਲਸ ਕਰਦੇ ਹੁੰਦੇ ਆ ਵੀ ਕੋਈ ਉਹੋ ਜਿਹੀ ਪ੍ਰਾਪਰਟੀ ਦਵਾ ਦਿਓ ਜਿਹਨੂੰ ਆਪਾਂ ਬਿਜ਼ਨਸ ਤੌਰ ਤੇ ਵਰਤ ਸਕੀਏ, ਤਾਂ ਉਹ ਇਹ ਵਾਲੀ ਪ੍ਰਾਪਰਟੀ ਲਈ ਆ ਸਕਦੇ। ਤੇ 2.5 ਕਰੋੜ ਰੁਪਏ ਦੀ ਮੰਗ ਆ, 28 ਵਿਸਵੇ ਤੁਹਾਨੂੰ ਜਗ੍ਹਾ ਮਿਲ ਜਾਣੀ ਆ। ਤੇ ਜੇ ਹਨਾ ਆਪਾਂ ਉੱਦਾਂ ਗੱਲ ਕਰ ਲਈਏ ਤਾਂ 2.5 ਕਨਾਲ ਦੇ ਕਰੀਬ ਹੋ ਜਾਂਦੀ ਆ, 12 ਵਿਸਵਿਆਂ ਦੀ ਇੱਕ ਕਨਾਲ ਹੁੰਦੀ ਆ, ਤਾਂ 28 ਵਿਸਵੇ ਆ, 2.5 ਕਨਾਲ ਦੇ ਕਰੀਬ ਬਣ ਜਾਂਦੀ ਆ। ਨਾ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰ ਲਈਏ ਤੇ ਆਪਣੀ ਮੇਨ ਜਗਰਾਉਂ ਸਿਟੀ ਦੇ ਵਿੱਚ ਆ, ਸਿੱਧਵਾਂ ਬੇਟ ਰੋਡ ਤੇ ਨੀਅਰ ਟਰੱਕ ਯੂਨੀਅਨ ਉੱਥੇ ਪੈ ਜਾਂਦੀ ਆ। ਤੇ ਜੇਕਰ ਹਨਾ ਤੁਸੀਂ ਦੇਖਣੀ ਵੀ ਹੋਈ, ਆਪਾਂ ਨੂੰ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ, ਆਪਾਂ ਤੁਹਾਡੀ ਵਿਜ਼ਿਟ ਵੀ ਕਰਵਾ ਦਾਂਗੇ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਕੋਠੀ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਤੇ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਹਨਾ ਤੁਸੀਂ ਕਿਸੇ ਵੀ ਟਾਈਪ ਦਾ ਕੋਈ ਲੋਨ ਲੈਣਾ, ਕੋਈ ਪਰਸਨਲ ਲੋਨ ਲੈਣਾ ਜਾਂ ਕੋਈ ਰਜਿਸਟਰੀ ਤੇ ਲੋਨ ਚਾਹੀਦਾ ਜਾਂ ਕੋਈ ਘਰ ਖਰੀਦਣ ਲਈ ਲੋਨ ਚਾਹੀਦਾ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਹਨਾ ਆਪਣੇ ਕੋਲੇ ਜ਼ਮੀਨਾਂ ਵੀ ਹੁੰਦੀਆਂ, ਖੇਤੀ ਵਾਲੀ ਜ਼ਮੀਨ ਹੁੰਦੀ ਹੈ ਨਾ ਜਿਹੜੀ ਕਈ ਲੋਕਾਂ ਨੂੰ ਉਹ ਚਾਹੀਦੀ ਹੁੰਦੀ ਆ, ਤਾਂ ਆਪਣੇ ਕੋਲੇ ਉਹ ਵੀ ਹੁੰਦੀਆਂ ਵਾ। ਜੇਕਰ ਤੁਹਾਨੂੰ ਹਨਾ ਕਿਤੇ ਚਾਹੀਦੀ ਹੁੰਦੀ ਆ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ। ਜਾਂ ਕਈ ਵੀਰ ਹੁੰਦੇ ਆ ਨਾ ਜਿਨ੍ਹਾਂ ਨੇ ਆਪਣੇ ਜ਼ਮੀਨ ਵਗੈਰਾ ਸੇਲ ਕਰਨੀ ਹੁੰਦੀ ਆ, ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ, ਆਪਾਂ ਉਹਨੂੰ ਵੀ ਸੇਲ ਕਰਵਾ ਦਾਂਗੇ। ਤਾਂ ਜੀ ਬਸ ਆਹੀ ਸੀਗੀ ਨਾ ਅੱਜ ਦੀ ਵੀਡੀਓ, ਜਿਹਦੇ ਵਿੱਚ ਇੱਕ ਤੁਹਾਡੇ ਲਈ ਹਨਾ ਆਪਾਂ ਸੈਮੀ ਕਮਰਸ਼ੀਅਲ ਪ੍ਰਾਪਰਟੀ ਲੈ ਕੇ ਆਏ ਸੀ। ਮਤਲਬ ਕਿ ਵਿੱਚ ਹੀ ਤੁਹਾਡੀ ਰਿਹਾਇਸ਼ ਵੀ ਆ, ਵਿੱਚ ਹੀ ਹਨਾ ਤੁਸੀਂ ਆਪਣਾ ਨੀਚੇ ਬਿਜ਼ਨਸ ਵਗੈਰਾ ਵੀ ਕਰ ਸਕਦੇ ਹੋ। ਦੋਨੇ ਚੀਜ਼ਾਂ ਤੁਹਾਨੂੰ ਇੱਕ 'ਚ ਹੀ ਮਿਲ ਜਾਣੀਆਂ। ਤਾਂ ਦੱਸਿਓ ਨਾ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਪ੍ਰਾਪਰਟੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਇਹ ਚੀਜ਼ ਜ਼ਰੂਰ ਕਮੈਂਟ ਕਰਿਆ ਕਰੋ ਹਨਾ ਵੀ ਤੁਹਾਨੂੰ ਕਿਹੜੇ ਏਰੀਆ ਦੇ ਵਿੱਚ ਘਰ ਚਾਹੀਦਾ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ, ਇਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।